ਸਤਿ ਸ੍ਰੀ ਅਕਾਲ ਪਿਆਰੇ ਦੋਸਤੋ, ਮੈਂ Gurdev Singh Nijjar ਫਿਰ YouTube channel ਤੇ ਫਿਰ ਤੁਹਾਡੇ ਨਾਲ ਆਮੋ ਸਾਹਮਣੇ ਹੋਇਆ। ਤੇ ਇੱਕ ਦੋ ਦਿਨ ਤੋਂ ਕਾਫੀ ਦੋਸਤਾਂ ਮਿੱਤਰਾਂ ਦੀ ਕਾਲ ਆ ਰਹੀ ਸੀ ਕਿ ਤੁਸੀਂ ਜਿਹੜੀ ਅਗਲੀ ਵੀਡੀਓ ਲੈ ਕੇ ਆਉਣਾ ਸੀ ਉਹ ਤੁਸੀਂ ਲੈ ਕੇ ਨਹੀਂ ਆਏ। ਤੇ ਪਿਆਰੇ ਦੋਸਤੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਦੋਂ ਮੇਰੀ ਕੋਈ ਵੀ ਵੀਡੀਓ ਆਉਣੀ ਹੁੰਦੀ ਆ ਉਹ ਤੋਂ ਪਹਿਲਾਂ ਮੈਂ ਰੀਲ ਇੱਕ ਪਾਉਣਾ ਵਾ, ਰੀਲ ਰਾਹੀਂ ਦੱਸਦਾ ਵੀ ਜਿਹੜੀ ਮੇਰੀ ਅਗਲੀ ਵੀਡੀਓ ਕਿਹੜੀ ਆ। ਤੇ ਮੈਂ ਵੀਡੀਓ ਪਾਈ ਪੀਐਮ ਕਿਸਾਨ, ਪੀਐਮ ਕਿਸਾਨ ਬਾਰੇ ਦੋ ਹਜ਼ਾਰ ਰੁਪਏ ਦੀ ਕਿਸ਼ਤ ਬਾਰੇ ਵੀ ਤੁਹਾਨੂੰ ਨਵੀਆਂ ਸਕੀਮਾਂ ਬਾਰੇ ਦੱਸਾਂਗੇ। ਤੇ ਦੋਸਤੋ, ਇਹ ਮੇਰੀ ਤੁਸੀਂ ਵੀਡੀਓ ਐਂਡ ਤੱਕ ਵੇਖਦੇ ਰਹੋ, ਤੁਹਾਨੂੰ ਕੱਲੀ ਕੱਲੀ ਗੱਲ ਇਹਦੇ ਬਾਰੇ ਮੈਂ ਦੱਸਾਂਗਾ। ਤੇ ਪਹਿਲੀ ਗੱਲ ਤੇ ਨੰਬਰ ਇੱਕ ਦੋਸਤੋ, ਜਿਹੜਾ ਵਾ ਚੋਣ ਜਾਬਤਾ ਪੰਜਾਬ ਦੇ ਵਿੱਚ ਲੱਗ ਗਿਆ ਵਾ, ਉਹਦੇ ਕਰਕੇ ਜਿਨ੍ਹਾਂ ਵੀਰਾਂ ਦੀ ਲੈਂਡ ਸੀਡਿੰਗ ਨੋ ਜਾਂ ਯੈਸ ਹੋਣ ਵਾਲੀ ਪਈ ਸੀ ਤੇ ਉਹ ਜਿਹੜੀ ਆ ਉਹ ਹਾਲੇ ਇਸ ਤਰ੍ਹਾਂ ਪੈਂਡਿੰਗ ਹੀ ਪਈ ਰਹੂਗੀ, ਉਹ ਹਾਲੇ ਚੋਣ ਜਾਬਤਾ ਲਾਗੂ ਆ। ਉਹਦੇ ਕਰਕੇ ਉਹ ਪੰਦਰਾਂ ਤਰੀਕ ਨੂੰ ਜਿਹੜੀ ਪੰਚਾਇਤੀ ਚੋਣਾਂ ਨੇ ਉਹਨਾਂ ਨੂੰ ਮੁੱਖ ਵੇਖਦੇ ਹੋਏ ਉਸ ਤੋਂ ਬਾਅਦ ਹੀ ਜਿਹੜੇ ਕੰਮ ਜਿਹੜੇ ਰੁਕੇ ਹੋਏ ਕੰਮ ਨੇ ਹੋਣਗੇ। ਤੇ ਜਿਹੜੀ ਕਿਸ਼ਤ ਦੋ ਹਜ਼ਾਰ ਰੁਪਈਏ ਵਾਲੀ ਕਿਸਾਨ ਵੀਰਾਂ ਦੀ ਅਕਤੂਬਰ ਵਿੱਚ ਪੈਣੀ ਸੀ ਉਹ ਜਾਰੀ ਰਹੂਗੀ। ਉਹ ਉਸ ਤਰ੍ਹਾਂ ਜਿਹੜਾ ਰੂਟੀਨ ਵਾਈਜ਼ ਕੰਮ ਚੱਲਦਾ ਆ ਰਿਹਾ ਉਹ ਚਾਲੂ ਹੀ ਉਹ ਚਾਲੂ ਹੀ ਰਹੂਗਾ। ਤੇ ਉਹਦੇ ਨਾਲ ਨਾਲ ਮੈਂ ਦੋਸਤਾਂ ਮਿੱਤਰਾਂ ਨੂੰ ਦੱਸਦਾ ਵੀ ਇਹਦੇ ਵਿੱਚ ਜਿਹੜਾ ਕੰਮ ਰੁਕਿਆ ਵਾ ਉਹ ਫਿਰ ਵੇਖੋ ਕਦੋਂ ਕੰਮ ਸ਼ੁਰੂ ਹੁੰਦਾ, ਉਹਦੇ ਵਿੱਚ ਨਵੀਆਂ ਸਕੀਮਾਂ ਕਿਹੜੀਆਂ ਆਉਂਦੀਆਂ ਜਾਂ ਨਹੀਂ ਆਉਂਦੀਆਂ, ਉਹਦੇ ਵਿੱਚ ਇਹ ਜਿਹੜਾ ਤੁਹਾਨੂੰ ਬਾਕੀ ਪਤਾ ਵਾ ਉਹ ਵੀਹ ਅਕਤੂਬਰ ਨੂੰ ਦੱਸਾਂਗੇ। ਤੇ ਇੱਕ ਮੈਂ ਦੋਸਤਾਂ ਮਿੱਤਰਾਂ ਨੂੰ ਨੰਬਰ ਦੋ ਤੇ ਇਹ ਗੱਲ ਕਰਨੀ ਚਾਹੁੰਦਾ ਵਾਂ ਵੀ ਹੁਣ ਜਦੋਂ ਮੰਨ ਲਾ ਵੀ ਪੰਦਰਾਂ ਤਰੀਕ ਨੂੰ ਜਿਹੜੀ ਆ ਵੋਟਾਂ ਨੇ ਪੰਚਾਇਤੀ ਹੋਣੀਆਂ ਨੇ, ਸਰਪੰਚ ਪੰਚ ਬਣਨੇ ਨੇ, ਉਹਦੇ ਵਾਸਤੇ ਮੈਂ ਦੋਸਤਾਂ ਮਿੱਤਰਾਂ ਨੂੰ ਗੱਲ ਕਰਨੀ ਚਾਹੁੰਦਾ ਵੀ ਆਪਾਂ ਅੱਵਲ ਤੇ ਆਪਾਂ ਦੇ ਅੱਵਲ ਤੇ ਇਹੀ ਕੰਮ ਕਰੀਏ ਵੀ ਆਪਾਂ ਸਹਿਮਤੀ ਦੇ ਨਾਲ ਹੀ ਸਰਪੰਚ ਚੁਣੀਏ। ਬੜੇ ਚਿਰ ਤੋਂ ਹੀ, ਕਾਫੀ ਚਿਰ ਤੋਂ ਆਏ ਸਾਲ ਹੀ ਜਿਹੜੀਆਂ ਪੰਜਾਬ ਸਰਕਾਰਾਂ ਨੇ ਉਹ ਐਲਾਨ ਕਰਦੀ ਹੁੰਦੀ ਵੀ ਉਹ ਪਿੰਡ ਨੂੰ ਪੰਜ ਲੱਖ ਜਾਂ ਦੋ ਲੱਖ ਜਾਂ ਢਾਈ ਲੱਖ ਰੁਪਈਆ ਦਿੱਤਾ ਜਾਊਗਾ। ਇਸ ਸਾਲ ਜਿਹੜਾ ਵਾ ਉਹ ਪੰਜ ਲੱਖ ਰੁਪਈਆ ਵਾ, ਜਿਹੜੇ ਪਿੰਡ ਵਿੱਚ ਸਹਿਮਤੀ ਹੋਊਗੀ ਉਹਨੂੰ ਪੰਜ ਲੱਖ ਰੁਪਈਆ ਪੰਜਾਬ ਸਰਕਾਰ ਵੱਲੋਂ ਦਿੱਤਾ ਜਾਊਗਾ। ਤੇ ਮੈਂ ਦੋਸਤਾਂ ਮਿੱਤਰਾਂ ਨੂੰ ਇਹ ਗੱਲ ਕਰਨੀ ਚਾਹੁੰਦਾ ਵਾਂ ਵੀ ਆਪਾਂ ਸਹਿਮਤੀ ਦੇ ਨਾਲ ਹੀ ਪਿੰਡਾਂ ਦੇ ਵਿੱਚ ਜਿਹੜੇ ਸਰਪੰਚ ਪੰਚ ਚੁਣੀਏ ਤੇ ਉਹ ਪੰਜ ਲੱਖ ਰੁਪਈਏ ਦਾ ਲਾਭ ਲਈਏ ਤੇ ਉਹ ਕੰਮ ਭਲਾਈ ਦੇ ਕੰਮਾਂ ਵਾਸਤੇ, ਚੰਗੇ ਕੰਮਾਂ ਵਾਸਤੇ ਪਿੰਡ ਵਿੱਚ ਵਰਤਿਆ ਜਾਵੇ। ਤੇ ਦੋਸਤਾਂ ਮਿੱਤਰਾਂ ਨੂੰ ਮੈਂ ਨਾਲੇ ਵੀ ਨੰਬਰ ਨੰਬਰ ਤਿੰਨ ਤੇ ਇਹ ਗੱਲ ਦੱਸਣੀ ਚਾਹੁੰਦਾ ਵਾਂ ਵੀ ਜੇ ਮੰਨ ਲਓ ਆਪਣਾ ਨਹੀਂ ਕੋਈ ਹੁੰਦੀ ਵੀ ਆਪਾਂ ਇਲੈਕਸ਼ਨ ਜ਼ਰੂਰੀ ਲੜਨੀ ਲੜਨੀ ਆ ਤੇ ਬੜੇ ਪ੍ਰੇਮ ਦੇ ਨਾਲ, ਪਿਆਰ ਦੇ ਨਾਲ ਇਲੈਕਸ਼ਨ ਲੜਨੀ ਆ। ਕੋਈ ਵੀ ਆਪਾਂ ਕਿਸੇ ਵੀ ਵੀਰ ਨੇ, ਕੋਈ ਵੀ ਵੀਰ ਆ ਕਿਸੇ ਵੀ ਪਾਰਟੀ ਦੇ ਨਾਲ ਆ, ਉਹਨੇ ਕਿਸੇ ਵੀ ਪਾਰਟੀ ਵੱਲੋਂ ਕੋਈ ਵੀ ਹੁੱਲੜਬਾਜੀ ਜਿਹੜੀ ਬਿਲਕੁਲ ਨਹੀਂ ਕਰਨੀ। ਤੇ ਪਿਆਰੇ ਦੋਸਤੋ, ਆਪਾਂ ਬੜੇ ਸ਼ਾਂਤ ਭਾਈਚਾਰੇ ਨਾਲ ਜਿਹੜੀ ਆ ਆਪਾਂ ਇਹ ਇਲੈਕਸ਼ਨ ਲੜ ਕੇ ਤੇ ਵਧੀਆ ਸਰਪੰਚ ਪੰਚ ਚੁਣਨੇ ਨੇ ਵੀ ਚੰਗਾ ਵਿਕਾਸ ਹੋਵੇ, ਚੰਗਾ ਵਧੀਆ ਸਾਡਾ ਜਿਹੜਾ ਪਿੰਡ ਆ ਉਹ ਸੁੰਦਰ ਵਧੀਆ ਸਾਡਾ ਪਿੰਡ ਬਣੇ। ਹੁਣ ਆਪਾਂ ਨਵੀਂ ਸੋਚ ਲੈ ਕੇ, ਨਵਾਂ ਕਦਮ ਲੈ ਕੇ ਇਸ ਇਸ ਕੰਮ ਨੂੰ ਲੈ ਕੇ ਤੁਰੀਏ ਤੇ ਬੜੀ ਵਧੀਆ ਗੱਲ ਆ। ਤੇ ਇਸ ਮੇਰੀ ਉਹ ਵੀਡੀਓ ਤੇ ਮੈਨੂੰ ਬੜੀ ਆਸ ਆ ਵੀ ਪੰਜਾਬ ਦੇ ਵਿੱਚ ਜਿੰਨੇ ਵੀ ਸਾਰੇ ਸਰਪੰਚ ਪੰਚ ਨੇ ਜਿਹੜੇ ਬਣਨੇ ਨੇ ਉਹਨਾਂ ਤੇ ਇੱਕ ਵੀਡੀਓ ਪਹੁੰਚੇ, ਮੇਰੀ ਗੱਲ ਤੇ ਪੂਰਾ ਅਮਲ ਕਰਨਗੇ। ਤੇ ਮੈਂ ਫੇਰ ਤੁਹਾਡੇ ਨਾਲ ਜਿਹੜੀ ਅਗਲੀ ਵੀਡੀਓ ਪੀਐਮ ਕਿਸਾਨ ਵਾਲੀ ਜਾਂ ਇਸ ਤੋਂ ਬਾਅਦ ਪਰਾਲੀ ਦੇ ਫਸਲਾਂ ਵਾਲੀ ਜੇ ਜਾਂ ਕੋਈ ਹੋਰ ਕੋਈ ਮਸਲਾ ਹੀ ਜਿਹੜੀ ਵੀਡੀਓ ਮੈਂ ਲੈ ਕੇ ਆਵਾਂਗਾ, ਉਹਦੀ ਮੇਰੀ ਛੇਤੀ ਤੁਸੀਂ ਇੱਕ ਰੀਲ ਵੇਖੋਗੇ, ਜਿਹੜੀ ਉਹ ਮੈਂ ਰੀਲ ਆ ਉਹ ਮੈਂ ਇੱਕ ਦੋ ਦਿਨ ਤੱਕ ਪਾ ਦੇਵਾਂਗਾ। ਉਸ ਤੋਂ ਬਾਅਦ ਫਿਰ ਉਸੇ ਰਿਲੇਟਡ ਦੇ ਵਿੱਚ, ਉਸੇ ਮਸਲੇ ਦੇ ਵਿੱਚ ਮੈਂ ਆਪਣੀ ਫਿਰ ਤੁਹਾਡੇ ਨਾਲ ਵੀਡੀਓ ਕਰਾਂਗਾ। ਇੰਨਾ ਕੁਝ ਕਹਿੰਦਾ ਮੈਂ Gurdev Singh Nijjar YouTube channel ਤੇ। ਧੰਨਵਾਦ।